ਦੋ ਹਜ਼ਾਰ ਸਤਾਰਾਂ ਵਿਧਾਨ ਸਭਾ ਚੋਣਾਂ ਦੌਰਾਨ ghar ghar naukri ਦੇ ਦਿੱਤੇ ਆਪਣੇ ਨਾਅਰੇ ਨੂੰ ਧਿਆਨ ਵਿੱਚ ਰੱਖਦਿਆਂ ਪੰਜਾਬ ਸਰਕਾਰ ਵੱਲੋਂ ਪੰਜਾਬ ਸਟੇਟ ਪਾਵਰਕਾਮ ਅਧੀਨ ਨੌਜਵਾਨਾਂ ਦੀਆਂ ਨਵੀਆਂ ਭਰਤੀਆਂ ਕੀਤੀਆਂ ਗਈਆਂ, ਜਿਨ੍ਹਾਂ ਨੂੰ ਪਟਿਆਲਾ ਵਿਖੇ ਮੁੱਖ ਮੰਤਰੀ captain amrinder singh ਵੱਲੋਂ ਨਿਯੁਕਤੀ ਪੱਤਰ ਭੇਂਟ ਕੀਤੇ ਗਏ। ਪੰਜਾਬ ਯੂਨੀਵਰਸਿਟੀ ਪਟਿਆਲਾ ਦੇ ਗੁਰੂ ਤੇਗ ਬਹਾਦਰ ਹਾਲ ਵਿਖੇ ਪੰਜਾਬ ਪਾਵਰਕਾਮ ਵੱਲੋਂ ਕਰਵਾਏ ਗਏ ਇਸ ਸਮਾਗਮ ਦੌਰਾਨ ਮੁੱਖ ਮੰਤਰੀ captain amrinder singh ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ, ਜਦੋਂ ਕਿ ਬਿਜਲੀ ਅਤੇ ਊਰਜਾ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਨੇ ਵਿਸ਼ੇਸ਼ ਮਹਿਮਾਨ ਵਜੋਂ ਸ਼ਿਰਕਤ ਕੀਤੀ, ਜਿਨ੍ਹਾਂ ਦੇ ਨਾਲ ਕੈਬਨਿਟ ਮੰਤਰੀ ਸ਼੍ਰੀ ਬ੍ਰਹਮ ਮਹਿੰਦਰਾ ਅਤੇ ਸਾਧੂ ਸਿੰਘ ਧਰਮਸੋਤ ਵੀ ਮੌਜੂਦ ਸਨ। ਇਸ ਮੌਕੇ ਮੁੱਖ ਮੰਤਰੀ ਨੇ ਪਾਵਰਕਾਮ ਵਿੱਚ ਭਰਤੀ ਕੀਤੇ ਗਏ ਸੈਂਕੜੇ ਤਿੰਨ ਹਜ਼ਾਰ ਛੇ ਸੌ ਅੜਤਾਲੀ ਨਵੇਂ ਭਰਤੀ ਕੀਤੇ ਕਰਮਚਾਰੀਆਂ ਨੂੰ ਨਿਯੁਕਤੀ ਪੱਤਰਾਂ ਦੀ ਵੰਡ ਕੀਤੀ, ਜਿਸ ਦੇ ਬਾਅਦ captain amrinder singh ਨੇ ਆਖਿਆ ਕਿ ਆਪਣੀ ਸਤਿਕਾਰਯੋਗ ਮਾਤਾ ਰਾਜਮਾਤਾ ਮਹਿੰਦਰ ਕੌਰ ਜੀ ਦੀ ਪਹਿਲੀ ਬਰਸੀ ਮੌਕੇ ਉਹਨਾਂ ਵੱਲੋਂ ਇਹ ਸਮਾਗਮ ਕਰਵਾਇਆ ਗਿਆ, ਜਿੱਥੇ ਚੋਣਾਂ ਦੌਰਾਨ ਲੋਕਾਂ ਨਾਲ ਕੀਤੇ ਹਰ ਵਾਅਦੇ ਨੂੰ ਪੰਜਾਬ ਸਰਕਾਰ ਪੂਰਾ ਕਰ ਰਹੀ ਹੈ। ਉਹਨਾਂ ਆਖਿਆ ਕਿ ਅੱਜ ਤਿੰਨ ਹਜ਼ਾਰ ਛੇ ਸੌ ਅੜਤਾਲੀ ਦੀ ਵੱਡੀ ਗਿਣਤੀ ਵਿੱਚ ਸੂਬੇ ਦੇ ਨੌਜਵਾਨਾਂ ਨੂੰ ਪੰਜਾਬ ਪਾਵਰਕਾਮ ਵਿੱਚ ਭਰਤੀ ਕੀਤਾ ਗਿਆ ਅਤੇ ਇਸ ਤੋਂ ਪਹਿਲਾਂ ਸੂਬੇ ਭਰ ਵਿੱਚ ਰੁਜ਼ਗਾਰ ਮੇਲੇ ਲਗਾ ਕੇ ਨੌਜਵਾਨਾਂ ਨੂੰ ਨੌਕਰੀਆਂ ਵੰਡੀਆਂ ਗਈਆਂ ਨੇ। ਕਿਸਾਨਾਂ ਨਾਲ ਕੀਤੇ ਕਰਜ਼ ਮੁਆਫੀ ਦੇ ਆਪਣੇ ਸਭ ਤੋਂ ਵੱਡੇ ਵਾਅਦੇ ਬਾਰੇ ਬੋਲਦਿਆਂ captain amrinder singh ਨੇ ਆਖਿਆ ਕਿ ਸੂਬੇ ਭਰ ਵਿੱਚ ਕੁੱਲ ਸਤਾਰਾਂ ਲੱਖ ਕਿਸਾਨ ਪਰਿਵਾਰ ਨੇ, ਜਿਨ੍ਹਾਂ ਵਿੱਚੋਂ ਸਵਾ ਦਸ ਲੱਖ ਪੰਜ ਏਕੜ ਤੋਂ ਘੱਟ ਜ਼ਮੀਨ ਦੇ ਮਾਲਕ ਨੇ, ਜਿਨ੍ਹਾਂ ਵਿੱਚੋਂ ਸਵਾ ਦਸ ਲੱਖ ਕਿਸਾਨ ਪੰਜ ਏਕੜ ਤੋਂ ਘੱਟ ਜ਼ਮੀਨ ਦੇ ਮਾਲਕ ਹਨ, ਜਿਨ੍ਹਾਂ ਦੇ ਕਰਜ਼ ਮੁਆਫ ਕੀਤੇ ਜਾ ਰਹੇ ਨੇ। ਮੁੱਖ ਮੰਤਰੀ ਨੇ ਆਖਿਆ ਕਿ ਸਵਾ ਦਸ ਲੱਖ ਕਿਸਾਨਾਂ ਵਿੱਚ ਹੁਣ ਤੱਕ ਦੋ ਲੱਖ ਸਤਾਹਠ ਹਜ਼ਾਰ ਕਿਸਾਨਾਂ ਦੇ ਕਰਜ਼ ਮੁਆਫ ਕਰਕੇ ਉਹਨਾਂ ਨੂੰ ਸਰਟੀਫਿਕੇਟ ਦਿੱਤੇ ਜਾ ਚੁੱਕੇ ਨੇ। ਉਹਨਾਂ ਆਖਿਆ ਕਿ ਨਵੰਬਰ ਮਹੀਨੇ ਤੱਕ ਸਾਰੇ ਸਵਾ ਦਸ ਲੱਖ ਕਿਸਾਨਾਂ ਦੇ ਕਰਜ਼ ਮੁਆਫ ਕਰ ਦਿੱਤੇ ਜਾਣਗੇ।
ਕਾਂਗੜ ਸਾਹਿਬ, ਧਰਮਸੋਤ ਜੀ, ਬ੍ਰਹਮ ਮਹਿੰਦਰਾ ਜੀ, ਐਮਐਲਏ ਸਾਹਿਬਾਨ, ਪੰਜਾਬ congress ਦੇ ਮੇਰੇ ਬੇਟੇ ਤੇ ਬੇਟੀਓ, ਜਿਹੜਾ ਦਾ ਜਰਦਾ ਤੁਸੀਂ ਨਵਾਂ ਆਪਣੀ ਜ਼ਿੰਦਗੀ ਤੁਸੀਂ ਅੱਜ ਆਰੰਭ ਕਰਨੀ ਹੈ। ਅੱਜ ਤੋਂ ਕਈ ਸਾਲ ਪਹਿਲਾਂ ਮੈਨੂੰ ਯਾਦ ਹੈ, ਇੱਕ ਦਿਨ ਮੈਂ ਆਪਣੇ ਮਾਤਾ ਜੀ ਨਾਲ ਬੈਠਾ ਸੀ ਤੇ ਦੋ ਗੱਲਾਂ ਉਹਨਾਂ ਨੇ ਮੈਨੂੰ ਕਹੀਆਂ ਸੀ ਤੇ ਮੈਨੂੰ ਫਿਕਰ ਬੜਾ ਰਹਿੰਦਾ ਹੈ। ਉਦੋਂ ਇਹ ਖੁਦਕੁਸ਼ੀਆਂ ਹੋਣ ਲੱਗੀਆਂ ਸੀ ਕਿਸਾਨਾਂ 'ਚ ਫਸਲਾਂ ਦੇ ਬੜੀ ਔਖ ਸੀ, ਜ਼ਮੀਨਾਂ ਵਿਗੜ ਰਹੀਆਂ ਸੀ ਸਾਰੀਆਂ, ਸੇਮ ਆ ਗਈ ਸੀ, ਪਾਣੀ ਦੀ ਘਾਟ ਸੀ, ਕਿ ਕੁਝ ਕਿਸਾਨੀ ਵਾਸਤੇ ਤੁਸੀਂ ਕਰਦੇ ਹੋ। ਔਰ ਦੂਜਾ, ਜਿਹੜੇ ਸਾਡੇ ਬੱਚੇ ਪਿੰਡਾਂ ਦੇ ਵਿੱਚ, ਇਹ ਵਾਹਿਗੁਰੂ ਕਰੇ ਅਸੀਂ ਕਦੇ ਸਰਕਾਰ ਚਾਹੀਏ, ਇਹ ਜੋ ਗੱਲਾਂ ਨੂੰ ਮੈਂ ਮੁੱਖ ਰੱਖਦਾ ਔਰ ਅੱਜ ਉਹਨਾਂ ਦੀ ਪਹਿਲੀ ਬਰਸੀ ਤੇ ਇਹ ਅਸੀਂ ਸਮਾਗਮ ਕਰ ਰਹੇ ਹਾਂ। ਕੋਸ਼ਿਸ਼ ਮੇਰੀ ਹੈ ਪਹਿਲੇ ਦਿਨ ਤੋਂ ਕਿ ਅਸੀਂ ਜਿੰਨੇ ਵੀ ਸਾਡੇ ਬੱਚੇ ਨੇ ਜਾਂ ਕਿਸਾਨ ਨੇ, ਉਹਨਾਂ ਦੇ ਵਾਸਤੇ ਕੁਝ ਕਰੀਏ। ਸਤਾਰਾਂ ਲੱਖ ਸਾਡੇ ਪਰਿਵਾਰ ਨੇ ਕਿਸਾਨੀ ਦੇ ਵਿੱਚ, ਉਹਨਾਂ ਤੋਂ ਸਵਾ ਦਸ ਲੱਖ ਦੇ ਕਰੀਬ, ਪੰਜ ਲੱਖ ਪਰ ਏਕੜ ਤੋਂ ਘੱਟ ਨੇ, ਗਰੀਬ ਕਿਸਾਨੀ ਹੈ। ਔਰ ਉਹਦੇ ਵਿੱਚੋਂ ਅਸੀਂ ਦੋ ਲੱਖ ਸੱਠ ਹਜ਼ਾਰ ਦੇ ਕਰੀਬ ਅਸੀਂ ਹੁਣ ਤਾਈਂ ਉਹਨਾਂ ਨੂੰ ਦੋ ਦੋ ਲੱਖ ਰੁਪਈਆ ਦੇ ਚੁੱਕੇ ਹਾਂ। ਔਰ ਪਹਿਲਾਂ ਜਿਹੜਾ ਅਸੀਂ ਪੰਜਾਬ ਪੱਧਰ ਤੇ ਰੱਖਦੇ ਸੀ ਆਪਣੇ ਇਹ ਜਿਹੜੇ ਮੇਲੇ ਰੱਖਦੇ ਸੀ ਜਿੱਥੇ ਚੈੱਕ ਵੰਡੇ ਜਾਂਦੇ ਸੀ, ਉਹ ਹੁਣ ਅਸੀਂ ਸਬ ਡਿਵੀਜ਼ਨਾਂ ਤੇ ਆ ਗਏ ਤੇ ਨਵੰਬਰ ਤੱਕ ਮੈਂ ਦਿੱਤਾ ਹੈ ਕਿ ਸਵਾ ਦਸ ਲੱਖ ਦੇ ਸਵਾ ਦਸ ਲੱਖ ਦੇ ਪੈਸੇ ਨਵੰਬਰ ਤੱਕ ਉਹਨਾਂ ਦੇ ਕੋਲ ਪਹੁੰਚ ਜਾਣਗੇ। ਦੂਸਰਾ, ਸਾਡੇ ਰੋਜ਼ਗਾਰ ਦੇ ਅਸੀਂ ਕੈਂਪ ਚਲਾਏ, ਚਾਰ ਲੱਖ ਕੈਂਪ ਪੰਜਾਬ ਪੱਧਰ ਤੇ ਹੋ ਗਏ ਨੇ, ਇਹਨੂੰ ਅਸੀਂ ਜਾਰੀ ਰੱਖ ਰਹੇ ਹਾਂ। ਔਰ ਮੈਂ ਆਸ ਰੱਖਦਾ ਕਿ ਆਉਣ ਵਾਲੇ ਥੋੜੇ ਸਮੇਂ 'ਚ ਅਸੀਂ ਜੈਸੇ ਅੱਜ ਇੱਥੇ ਤੁਸੀਂ ਅੱਜ ਬਿਰਾਜਮਾਨ ਹੋ ਔਰ ਆਪਣੀ ਆਪਣੀ ਨੌਕਰੀਆਂ ਸਾਂਭ ਰਹੀਆਂ ਨੇ, ਐਸੇ ਹੀ ਆਉਣ ਵਾਲੇ ਸਮੇਂ ਵਿੱਚ ਅਸੀਂ ਹੋਰ ਮਿਨਿਸਟਰੀਆਂ ਵਿੱਚ ਜਾਂ ਪ੍ਰਾਈਵੇਟ ਸੈਕਟਰ ਵਿੱਚ ਅਸੀਂ ਤੁਹਾਨੂੰ ਨੌਕਰੀਆਂ ਦਵਾ ਸਕੀਏ, ਤਾਂ ਕਿ ਜਿਹੜਾ ਤੁਹਾਨੂੰ।
ਇਸ ਮੌਕੇ ਊਰਜਾ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਨੇ ਖੁਸ਼ੀ ਜਤਾਈ ਅਤੇ ਆਖਿਆ ਕਿ ਇੰਨੀ ਵੱਡੀ ਗਿਣਤੀ ਵਿੱਚ ਨੌਜਵਾਨਾਂ ਦੀ ਭਰਤੀ ਪਾਵਰਕਾਮ ਵਿੱਚ ਕੀਤੀ ਗਈ ਹੈ, ਜੋ ਕਿ ਪਿਛਲੇ ਗਿਆਰਾਂ ਸਾਲਾਂ ਦੇ ਲੰਬੇ ਸਮੇਂ ਦੌਰਾਨ ਵੀ ਨਹੀਂ ਹੋਈ ਸੀ। ਉਹਨਾਂ ਆਖਿਆ ਕਿ ਸੂਬੇ ਦੇ ਹਰ ਘਰ ਵਿੱਚ ਬਿਜਲੀ ਮੁਹੱਈਆ ਕਰਵਾਈ ਜਾ ਰਹੀ ਹੈ ਅਤੇ ਜਿੱਥੇ ਵੀ ਉਹਨਾਂ ਨੂੰ ਪਤਾ ਲੱਗਦਾ ਹੈ, ਉਹ ਆਪ ਰੁਚੀ ਲੈ ਕੇ ਉੱਥੇ ਬਿਜਲੀ ਦੇ ਕੁਨੈਕਸ਼ਨ ਮੁਹੱਈਆ ਕਰਵਾਉਂਦੇ ਨੇ। ਕਿਸਾਨਾਂ ਨੂੰ ਟਿਊਬਵੈੱਲਾਂ ਦੇ ਨਵੇਂ ਕਨੈਕਸ਼ਨ ਨਾ ਦਿੱਤੇ ਜਾਣ ਦੇ ਸਵਾਲ ਤੇ ਬੋਲਦਿਆਂ ਕਾਂਗੜ ਨੇ ਆਖਿਆ ਕਿ ਪਿਛਲੀ ਸਰਕਾਰ ਲੋਕਾਂ ਤੋਂ ਵੋਟਾਂ ਲੈਣ ਲਈ ਧੜਾਧੜ ਕਨੈਕਸ਼ਨ ਵੰਡ ਦਿੱਤੇ ਸਨ, ਪਰ ਉਹਨਾਂ ਨੂੰ ਪੂਰਾ ਨਹੀਂ ਕੀਤਾ ਗਿਆ। ਇਸ ਲਈ ਹੁਣ ਉਹਨਾਂ ਦੀ ਸਰਕਾਰ ਸਾਰੇ ਹੀ ਰਹਿੰਦੇ ਕਿਸਾਨਾਂ ਨੂੰ ਟਿਊਬਵੈੱਲ ਕਨੈਕਸ਼ਨ ਜਾਰੀ ਕਰ ਦੇਵੇਗੀ।
ਅੱਜ ਕੁਛ ਛੱਤੀ ਸੌ ਅੜਤਾਲੀ ਅਸੀਂ ਕਰਮਚਾਰੀਆਂ ਨੂੰ ਜੇਈ, ਐਸਐਸਏ, ਐਲਡੀਸੀ ਸਾਰਿਆਂ ਨੂੰ ਦਿੱਤੇ ਗਏ ਆ ਨਿਯੁਕਤੀ ਪੱਤਰ। ਬੜੀ ਵੱਡੀ ਗਿਣਤੀ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਜੋ ਪਿਛਲੇ ਲੰਮੇ ਸਮੇਂ ਤੋਂ ਰੈਗੂਲਰ ਜਿਹੜੀ ਭਰਤੀ ਹੈ, ਇਹ ਬਿਜਲੀ ਬੋਰਡ ਨੇ ਕੀ ਦਿੱਤੀ ਗਈ ਹੈ।
ਪਿਛਲੇ ਕਿੰਨੇ ਸਮੇਂ ਤੋਂ ਜਿਹੜਾ ਹੈਗਾ ਇਹਨਾਂ ਦੀ ਨਿਯੁਕਤੀ ਰੁਕੀ ਹੋਈ ਹੈਗੀ ਸੀ, ਅੱਜ ਸਰਕਾਰ ਜਿਵੇਂ ਅ, ਸਵਾ ਸਾਲ ਬਾਅਦ ਚੇਂਜ।
ਤੁਸੀਂ ਵੇਖੋ, ਮੇਰੇ ਖਿਆਲ ਦੇ ਵਿੱਚ ਅੰਦਾਜ਼ਾ ਹੀ ਨਹੀਂ ਲਾ ਸਕਦਾ, ਦਸ ਸਾਲ ਉਹ ਲੰਘ ਗਏ। ਬੜੇ ਲੰਮੇ ਸਮੇਂ ਬਾਅਦ ਜਿਹੜੇ ਇਸ ਅੱਜ ਚਿਹਰੇ ਵੇਖੋ ਕਿੰਨੇ ਨੌਜਵਾਨਾਂ ਦੀ ਖੁਸ਼ੀ 'ਚ ਨਜ਼ਰ ਆ ਰਹੇ ਸੀ ਔਰ ਉਹਨਾਂ ਦੇ ਪੇਰੈਂਟਸ ਕਿੰਨੇ ਖੁਸ਼ ਨੇ। ਅੱਜ ਉਹਨਾਂ ਨੂੰ ਇੱਕ ਆਸ ਦੀ ਕਿਰਨ ਜਾਗੀ ਮਹਾਰਾਜਾ captain amrinder singh ਤੋਂ, ਜਿਨ੍ਹਾਂ ਨੇ ਵਾਅਦਾ ਕੀਤਾ ਸੀ ਚੋਣਾਂ ਵੇਲੇ ghar ghar naukri। ਅੱਜ ਜਿਵੇਂ ਮੈਂ ਪਿਛਲੇ ਸਮੇਂ ਦੇ ਵਿੱਚ ਮੈਨੂੰ ਮਹਾਰਾਜਾ captain amrinder singh ਨੇ ਜਦੋਂ ਇਸ ਪਾਵਰ ਮਿਨਿਸਟਰ ਬਣਾਇਆ ਸੀ ਤੇ ਉਹ ਤੁਹਾਨੂੰ ਪਤਾ ਸੀ ਬੜੇ ਪੇਪਰਾਂ 'ਚ ਆਉਂਦੀ ਹੁੰਦੀ ਸੀ, ਥਰਮਲ ਪਲਾਂਟ ਦੇ ਪ੍ਰੋਟੈਸਟ ਕਰ ਰਹੇ ਸੀ, ਉਹਨਾਂ ਨੂੰ ਵੀ ਅਸੀਂ ਵੇਖ ਲਓ ਸਭ ਤੋਂ ਪਹਿਲਾਂ ਮੈਂ ਬਠਿੰਡੇ ਜਾ ਕੇ ਉਹਨਾਂ ਨੂੰ ਵੀ ਨਿਯੁਕਤੀ ਪੱਤਰ ਦੇ ਕੇ ਆਇਆ ਸੀ। ਕਿੱਡੀ ਵੱਡੀ ਖੁਸ਼ੀ ਵਾਲੀ ਗੱਲ ਸੀ।
ਸਤਾਰਾਂ ਸੌ
ਪੈਨਸ਼ਨਾਂ ਰਿਲੀਜ਼ ਹੋ ਚੁੱਕੀਆਂ ਆਪਣੇ, ਬਿਲਕੁਲ ਹੁਣ ਕੋਈ ਪੈਨਸ਼ਨਾਂ ਬਕਾਇਆ ਨਹੀਂ, ਅਗਲੀ ਵਾਰ ਐਡਵਾਂਸ ਤੋਂ ਚਲੀਆਂ ਜਾਣੀਆਂ, ਕੋਈ ਐਸੀ ਗੱਲ ਨਹੀਂ।
ਅੱਜ ਅੱਜ।
ਝੌਂਪੜੀ ਦੇ ਵਿੱਚ ਬਿਜਲੀ ਨਹੀਂ ਪਹੁੰਚੀ ਝੌਂਪੜੀਆਂ ਦੇ ਵਿੱਚ ਬਿਜਲੀ ਨਹੀਂ ਪਹੁੰਚੀ ਅਜੇ ਤੱਕ।
ਹੈ ਜੀ। ਵੇਖੋ, ਮੈਨੂੰ ਇੱਕ ਮਹੀਨਾ ਹੋਇਆ, ਮੇਰੀ ਇੱਕ ਮੈਨੂੰ ਇੱਥੋਂ ਅੰਮ੍ਰਿਤਸਰ ਤੋਂ ਫੋਨ ਆਇਆ ਵੀ ਉੱਥੇ ਸਾਡੇ ਸੌ ਪਰਿਵਾਰ ਰਹਿੰਦਾ ਹੈ, ਉੱਥੇ ਲਾਈਟ ਨਹੀਂ। ਔਰ ਮੈਂ ਨਾਲ ਦੀ ਨਾਲ ਮੈਂ ਹਮੇਸ਼ਾ ਟੈਲੀਫੋਨ ਤੇ ਰਹਿੰਦਾ, ਮੈਨੂੰ ਚੌਵੀ ਆਵਰ ਸਾਰਾ ਕੋਈ ਫੋਨ ਕਰ ਸਕਦਾ। ਮੈਂ ਜੇਈ ਨੂੰ ਵੀ ਫੋਨ ਕਰਦਾ, ਮੇਰੇ ਮਨ ਦੇ 'ਚ ਇਹ ਨਹੀਂ ਹੁੰਦਾ ਵੀ ਮੈਂ ਮਿਨਿਸਟਰ ਹਾਂ, ਜਿਹੜਾ ਅਵੇਲੇਬਲ ਉੱਥੇ ਕੰਮ ਕਰਦਾ, ਜਿਹੜਾ ਜਲਦੀ ਕੰਮ ਕਰ ਸਕੂ, ਮੈਂ ਨਾਲ ਦੀ ਨਾਲ ਮੈਂ ਅੰਮ੍ਰਿਤਸਰ ਫੋਨ ਕੀਤਾ, ਦੂਸਰੇ ਦਿਨ ਉਹ ਸੌ ਦੇ ਸੌ ਪਰਿਵਾਰਾਂ ਨੂੰ, ਗਰੀਬ ਪਰਿਵਾਰਾਂ ਨੂੰ ਮੈਂ ਬਿਜਲੀ ਦਵਾਈ ਹੈ ਜਾ ਕੇ।
ਇੱਕ ਸਰ, ਕਿਸਾਨਾਂ ਵਾਸਤੇ ਬੀਟੀ ਸਕੀਮ ਹੁੰਦੀ ਹੈ, ਉਹ ਲੰਬੇ ਸਮੇਂ ਤੋਂ ਬੰਦ ਹੈ।
ਵੇਖੋ, ਤੁਹਾਨੂੰ ਪਤਾ ਹੈ ਪਾਣੀ ਦਾ ਕ੍ਰਾਈਸਿਸ ਬਹੁਤ ਹੈ, ਵਾਟਰ ਲੈਵਲਿੰਗ ਬਹੁਤ ਥੱਲੇ ਜਾ ਰਿਹਾ। ਪਿਛਲੀ ਵਾਰ ਇਹਨਾਂ ਨੇ ਤਾਸ਼ ਦੇ ਪੱਤਿਆਂ ਨੂੰ ਕਨੈਕਸ਼ਨ ਵੀ ਵੰਡੇ, ਫੰਡ ਵੀ ਇਕੱਠਾ ਕੀਤਾ, ਉਹਨਾਂ ਨੂੰ ਸਿਰੇ ਵੀ ਨਹੀਂ ਲਾਇਆ। ਅੱਜ ਅਸੀਂ ਉਸ ਦੇ ਵਿੱਚ ਬੜੇ ਬਹੁਤ ਮੁਸੀਬਤ ਦੇ ਵਿੱਚ ਹੈ। ਸਾਡੇ ਕੋਲੇ ਕਿਸਾਨ ਆਉਂਦੇ ਆ, ਡਿਮਾਂਡ ਨੋਟ ਚੱਕੀ ਫਿਰਦੇ ਆ। ਜਦੋਂ ਇਹਨਾਂ ਨੇ ਹਰੇਕ ਚੇਅਰਮੈਨ ਨੇ ਕੋਟੇ ਦਾ ਦੇ ਦੇ ਕੇ ਵੋਟਾਂ ਪਾਉਣ ਦੇ ਲਾਲਚ ਉਹਨਾਂ ਨੂੰ ਵੰਡ ਦਿੱਤਾ, ਪਰ ਕਨੈਕਸ਼ਨ ਨਹੀਂ ਦੇ ਕੇ ਗਏ ਮਾਂ ਦੇ ਸ਼ੇਰ। ਅੱਜ ਅਸੀਂ ਉਹਨਾਂ ਬਾਰੇ ਸੋਚ ਕੇ ਕੁਛ ਅਸੀਂ ਉਹਨਾਂ ਦੀ ਪਾਲਿਸੀ ਬਣਾ ਕੇ ਉਹਨਾਂ ਨੂੰ ਸੀ।